ਬਲਾਤਕਾਰ ਦਾ ਕੇਸ, ਰੇਪ ਦਾ ਕੇਸ, ਜਦੋਂ ਇੰਨਾ ਜ਼ਿਆਦਾ ਵੱਡਾ ਖਤਰਨਾਕ ਕੇਸ ਕਿਸੇ ਵਿਅਕਤੀ 'ਤੇ ਝੂਠਾ ਦਰਜ ਹੋ ਜਾਂਦਾ ਹੈ ਤਾਂ ਫਿਰ ਉਹ ਵਿਅਕਤੀ ਬਹੁਤ ਹੀ ਜ਼ਿਆਦਾ ਡਰ ਜਾਂਦਾ ਹੈ। ਬਲਾਤਕਾਰ ਇੱਕ ਬਹੁਤ ਹੀ ਗੰਭੀਰ ਅਪਰਾਧ ਹੈ, ਵੱਡਾ ਅਪਰਾਧ ਹੈ, ਪਰ ਜਦੋਂ ਕੋਈ ਕੁੜੀ ਜਾਂ ਕੋਈ ਔਰਤ ਕਿਸੇ ਮੁੰਡੇ 'ਤੇ ਜਾਂ ਮਰਦ 'ਤੇ ਬਲਾਤਕਾਰ ਦਾ ਝੂਠਾ ਦੋਸ਼ ਲਗਾ ਦਿੰਦੀ ਹੈ ਤਾਂ ਇਹ ਦੋਸ਼, ਇਹ ਇਲਜ਼ਾਮ ਉਸ ਮੁੰਡੇ ਦੀ ਇੱਜ਼ਤ ਨੂੰ, ਨੌਕਰੀ ਨੂੰ, ਪਰਿਵਾਰ ਨੂੰ, ਘਰ-ਬਾਰ ਨੂੰ, ਕਹਿਣ ਤੋਂ ਭਾਵ ਕਿ ਪੂਰੀ ਜ਼ਿੰਦਗੀ ਨੂੰ ਬਰਬਾਦ ਕਰਕੇ ਰੱਖ ਦਿੰਦਾ ਹੈ। ਅੱਜ ਕੱਲ੍ਹ ਬਹੁਤ ਸਾਰੇ ਅਜਿਹੇ ਕੇਸ ਨੇ, ਅਜਿਹੇ ਮਾਮਲੇ ਨੇ ਜਿਹੜੇ ਝੂਠੇ ਨੇ, ਉਹ ਸਾਹਮਣੇ ਆ ਰਹੇ ਨੇ, ਜਿੱਥੇ ਝਗੜੇ ਦੇ ਕਾਰਨ ਜਾਂ ਬਦਲਾ ਲੈਣ ਦੇ ਲਈ ਜਾਂ ਪੈਸੇ ਵਸੂਲਣ ਦੇ ਲਈ ਮੁੰਡਿਆਂ ਦੇ ਖਿਲਾਫ ਝੂਠੇ ਬਲਾਤਕਾਰ ਦੇ ਕੇਸ ਨੇ ਜਿਹੜੇ ਉਹ ਦਰਜ ਕਰਵਾ ਦਿੱਤੇ ਜਾਂਦੇ ਨੇ। ਇਸ ਤਰ੍ਹਾਂ ਦੀਆਂ ਸਥਿਤੀਆਂ ਦੇ ਵਿੱਚ ਲੋਕ ਡਰ ਜਾਂਦੇ ਨੇ। ਜਿਸ ਵਿਅਕਤੀ 'ਤੇ ਕੇਸ ਦਰਜ ਹੁੰਦਾ ਉਹ ਡਰ ਜਾਂਦਾ ਹੈ, ਉਸ ਦਾ ਪਰਿਵਾਰ ਡਰ ਜਾਂਦਾ ਹੈ, ਕਿਉਂਕਿ ਇਸ ਤਰ੍ਹਾਂ ਦੇ ਕੇਸ ਨੂੰ ਬਹੁਤ ਵੱਡਾ ਕੇਸ ਮੰਨਿਆ ਜਾਂਦਾ ਹੈ ਅਤੇ ਸਜ਼ਾ ਵੀ ਵੱਡੀ ਹੈ। ਫਿਰ ਉਹਨਾਂ ਨੂੰ ਇਹ ਸਮਝ ਨਹੀਂ ਆਉਂਦੀ ਕਿ ਹੁਣ ਕਰਨਾ ਕੀ ਹੈ, ਬਚਣਾ ਕਿਵੇਂ ਹੈ। ਇਸੇ ਲਈ ਅਜਿਹੇ ਗੰਭੀਰ ਮਾਮਲਿਆਂ ਬਾਰੇ ਜਾਣਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਤਾਂ ਜੋ ਉਹਨਾਂ ਨੂੰ ਸਮੇਂ ਸਿਰ ਇਸ ਤਰ੍ਹਾਂ ਦੇ ਝੂਠੇ ਕੇਸ ਤੋਂ ਬਚਾਇਆ ਜਾ ਸਕੇ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਸੌਖੀ ਸਰਲ ਪੰਜਾਬੀ ਭਾਸ਼ਾ ਦੇ ਵਿੱਚ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਬਲਾਤਕਾਰ ਦਾ ਝੂਠਾ ਕੇਸ ਹੁੰਦਾ ਕੀ ਹੈ। ਗੱਲ ਕਰਾਂਗੇ ਝੂਠੇ ਬਲਾਤਕਾਰ ਦੇ ਦੋਸ਼ਾਂ ਦੇ ਬਾਰੇ 'ਚ, ਸਜ਼ਾ ਦੇ ਬਾਰੇ 'ਚ, ਜਿਹੜੇ ਰੋਕਥਾਮ ਦੇ ਉਪਾਅ ਨੇ, ਬਚਾਅ ਦੇ ਤਰੀਕੇ ਨੇ, ਉਹਨਾਂ ਦੇ ਬਾਰੇ 'ਚ, ਕਾਨੂੰਨ ਦੇ ਬਾਰੇ 'ਚ। ਦੋਸਤੋ, ਤੁਹਾਡੇ ਮਨਾਂ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਹੋ ਸਕਦੇ ਨੇ, ਜਿਵੇਂ ਕਿ ਨਕਲੀ ਬਲਾਤਕਾਰ ਦੇ ਕੇਸ ਦੀ ਪਛਾਣ ਕਿਵੇਂ ਕਰਨੀ ਹੈ, ਪਤਾ ਕਿਵੇਂ ਕਰਨਾ ਹੈ ਕਿ ਇਹ ਕੇਸ ਝੂਠਾ ਹੈ, ਸਾਬਤ ਕਿਵੇਂ ਕਰਨਾ ਹੈ, ਝੂਠੇ ਕੇਸ ਦੇ ਕਾਰਨ ਕੀ ਹੋ ਸਕਦੇ ਨੇ, ਜੇ ਝੂਠਾ ਕੇਸ ਦਰਜ ਹੋ ਵੀ ਜਾਵੇ ਤਾਂ ਫਿਰ ਬਚਣਾ ਕਿਵੇਂ ਹੈ, ਝੂਠੇ ਕੇਸ ਤੋਂ ਬਚਣ ਦੇ ਲਈ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਹੜੇ-ਕਿਹੜੇ ਦਸਤਾਵੇਜ਼ ਚਾਹੀਦੇ ਨੇ, ਕਿਹੜੇ-ਕਿਹੜੇ ਸਬੂਤ ਇਕੱਠੇ ਕਰਨੇ ਨੇ, ਕਿਵੇਂ ਬਚਣਾ ਹੈ, ਬਲਾਤਕਾਰ ਦਾ ਝੂਠਾ ਕੇਸ ਦਰਜ ਕਰਵਾਉਣ ਵਾਲੀ ਔਰਤ 'ਤੇ ਕਿਹੜੀਆਂ ਧਾਰਾਵਾਂ ਲਗਾਈਆਂ ਜਾ ਸਕਦੀਆਂ ਨੇ, ਕਿੰਨੀ ਸਜ਼ਾ ਹੋ ਸਕਦੀ ਹੈ ਅਤੇ ਇਸ ਤਰ੍ਹਾਂ ਦੇ ਕੇਸ ਦੇ ਵਿੱਚ ਜ਼ਮਾਨਤ ਕਿਵੇਂ ਲੈਣੀ ਹੈ, ਕਿੱਥੋਂ ਲੈਣੀ ਹੈ, ਵਗੈਰਾ ਵਗੈਰਾ। ਇਸ ਤਰ੍ਹਾਂ ਦੇ ਬਹੁਤ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚੋਂ ਮਿਲ ਜਾਣਗੇ। ਜਦੋਂ ਕੋਈ ਕੁੜੀ ਕਿਸੇ ਮੁੰਡੇ 'ਤੇ ਬਲਾਤਕਾਰ ਦਾ ਝੂਠਾ ਦੋਸ਼ ਲਗਾ ਦਿੰਦੀ ਹੈ ਜਦੋਂ ਅਸਲ ਦੇ ਵਿੱਚ ਅਜਿਹਾ ਕੁਝ ਹੋਇਆ ਹੀ ਨਹੀਂ ਹੁੰਦਾ, ਕੇਸ ਝੂਠਾ ਹੁੰਦਾ ਹੈ। ਕਹਿਣ ਤੋਂ ਭਾਵ ਕਿ ਜ਼ਮੀਨੀ ਹਕੀਕਤ ਕੁਝ ਹੋਰ ਹੁੰਦੀ ਹੈ, ਸਾਰਾ ਕੁਝ ਝੂਠਾ ਹੁੰਦਾ ਹੈ, ਤਾਂ ਇਸ ਨੂੰ ਝੂਠਾ ਬਲਾਤਕਾਰ ਦਾ ਕੇਸ ਕਿਹਾ ਜਾਂਦਾ ਹੈ। ਇਸ ਦਾ ਮਤਲਬ ਇਹ ਹੈ ਕਿ ਮੁੰਡੇ ਨੇ ਕੁਝ ਗਲਤ ਕੀਤਾ ਹੀ ਨਹੀਂ ਹੁੰਦਾ, ਪਰ ਫਿਰ ਵੀ ਉਸ 'ਤੇ ਝੂਠਾ ਦੋਸ਼ ਲਗਾ ਕੇ ਉਸ ਨੂੰ ਫਸਾ ਦਿੱਤਾ ਜਾਂਦਾ ਹੈ। ਸਭ ਤੋਂ ਵੱਡਾ ਸਵਾਲ ਤਾਂ ਇਹ ਹੈ ਜੋ ਹਰ ਕਿਸੇ ਦੇ ਮਨ ਵਿੱਚ ਆਉਂਦਾ ਹੈਗਾ, ਉਹ ਹੈਗਾ ਕਿ ਇੱਕ ਕੁੜੀ ਇੱਕ ਮੁੰਡੇ 'ਤੇ ਬਲਾਤਕਾਰ ਦਾ ਝੂਠਾ ਦੋਸ਼ ਲਗਾਉਂਦੀ ਕਿਉਂ ਹੈ? ਇਸ ਦੇ ਪਿੱਛੇ ਕੀ ਕਾਰਨ ਹੋ ਸਕਦੇ ਨੇ? ਨੰਬਰ 1 ਤਾਂ ਅਸੀਂ ਇਹੀ ਕਹਿ ਸਕਦੇ ਹਾਂ ਕਿ ਬਦਲਾ ਲੈਣ ਦੇ ਲਈ। ਕਈ ਵਾਰ ਇੱਕ ਜਿਵੇਂ ਮੁੰਡਾ ਹੁੰਦਾ ਹੈ, ਕੁੜੀ ਹੁੰਦੀ ਹੈ, ਕਈ ਵਾਰੀ ਉਹਨਾਂ ਦੇ ਵਿੱਚ ਲੜਾਈ ਹੋ ਜਾਂਦੀ ਹੈ, ਝਗੜਾ ਹੋ ਜਾਂਦਾ ਹੈ ਜਾਂ ਕਿਸੇ ਕਾਰਨ ਕਰਕੇ ਉਹਨਾਂ ਦਾ ਰਿਸ਼ਤਾ ਜਿਹੜਾ ਉਹ ਵਿਗੜ ਜਾਂਦਾ ਹੈ। ਪਹਿਲਾਂ ਰਿਸ਼ਤਾ ਠੀਕ ਚੱਲ ਰਿਹਾ ਹੁੰਦਾ ਹੈ, ਜਦੋਂ ਫਰਕ ਪੈ ਜਾਂਦਾ ਹੈ, ਫਿਰ ਬਦਲਾ ਲੈਣ ਦੇ ਲਈ ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਜਿਹੜਾ ਝੂਠਾ ਕੇਸ ਹੈ ਉਹ ਦਰਜ ਕਰਵਾ ਦਿੱਤਾ ਜਾਂਦਾ ਹੈ। ਕਈ ਵਾਰੀ ਗੁੱਸੇ ਦੇ ਵਿੱਚ, ਨਾਰਾਜ਼ਗੀ ਦੇ ਵਿੱਚ, ਕਈ ਵਾਰੀ ਬਦਲਾ ਲੈਣ ਦੀ ਭਾਵਨਾ ਦੇ ਨਾਲ ਬਲਾਤਕਾਰ ਦਾ ਝੂਠਾ ਕੇਸ ਹੈ ਜਿਹੜਾ ਦਰਜ ਕਰਵਾ ਦਿੱਤਾ ਜਾਂਦਾ ਹੈ ਕੁੜੀ ਦੁਆਰਾ। ਜਾਂ ਫਿਰ ਦੂਜਾ ਕਾਰਨ ਅਸੀਂ ਕਹਿ ਸਕਦੇ ਹਾਂ ਪੈਸੇ ਕਢਵਾਉਣ ਦੇ ਲਈ। ਕੁਝ ਮਾਮਲਿਆਂ ਦੇ ਵਿੱਚ ਕੁੜੀ ਜਾਂ ਫਿਰ ਉਸ ਦਾ ਪਰਿਵਾਰ ਹੈ ਜਿਹੜਾ ਉਹ ਮੁੰਡੇ ਤੋਂ ਪੈਸੇ ਦੀ ਮੰਗ ਕਰਦਾ ਹੈ। ਜੇਕਰ ਮੁੰਡਾ ਪੈਸੇ ਨਹੀਂ ਦਿੰਦਾ ਤਾਂ ਦਬਾਅ ਪਾਉਣ ਦੇ ਲਈ ਉਸ 'ਤੇ ਬਲਾਤਕਾਰ ਦਾ ਝੂਠਾ ਦੋਸ਼ ਲਗਾ ਦਿੱਤਾ ਜਾਂਦਾ ਹੈ। ਅਗਲਾ ਕਾਰਨ ਅਸੀਂ ਕਹਿ ਸਕਦੇ ਹਾਂ ਪਰਿਵਾਰ ਦੇ ਮੈਂਬਰਾਂ ਦੇ ਡਰੋਂ। ਕਈ ਵਾਰੀ ਇੱਕ ਕੁੜੀ ਆਪਣੀ ਮਰਜ਼ੀ ਦੇ ਨਾਲ ਕਿਸੇ ਮੁੰਡੇ ਦੇ ਨਾਲ ਰਿਸ਼ਤਾ ਬਣਾਉਂਦੀ ਹੈ, ਪਰ ਜਦੋਂ ਪਰਿਵਾਰ ਦੇ ਮੈਂਬਰਾਂ ਨੂੰ ਇਸ ਦੇ ਬਾਰੇ 'ਚ ਪਤਾ ਲੱਗਦਾ ਹੈ ਤਾਂ ਡਰ ਦੇ ਮਾਰੇ ਕੁੜੀ ਕਹਿੰਦੀ ਹੈ ਕਿ ਮੁੰਡੇ ਨੇ ਉਸ ਦੇ ਨਾਲ ਜ਼ਬਰਦਸਤੀ ਕੀਤੀ ਹੈ। ਫਿਰ ਪੂਰੇ ਪਰਿਵਾਰ ਦੇ ਵੱਲੋਂ ਅਤੇ ਕੁੜੀ ਦੇ ਵੱਲੋਂ ਉਸ ਮੁੰਡੇ ਨੂੰ ਬਲਾਤਕਾਰ ਦੇ ਕੇਸ ਦੇ ਵਿੱਚ ਫਸਾ ਦਿੱਤਾ ਜਾਂਦਾ ਹੈ ਝੂਠਾ। ਅਗਲਾ ਕਾਰਨ ਹੋ ਸਕਦਾ ਹੈ ਵਿਆਹ ਦਾ ਵਾਅਦਾ ਨਿਭਾਉਣ 'ਤੇ ਝਗੜਾ ਹੋਣਾ। ਕਈ ਵਾਰੀ ਅਜਿਹਾ ਹੁੰਦਾ ਹੈ ਕਿ ਮੁੰਡਾ ਵਿਆਹ ਕਰਨ ਦਾ ਵਾਅਦਾ ਕਰਦਾ ਹੈ, ਪਰ ਬਾਅਦ ਦੇ ਵਿੱਚ ਇਨਕਾਰ ਕਰ ਦਿੰਦਾ ਹੈ, ਮਨ੍ਹਾ ਕਰ ਦਿੰਦਾ ਹੈ। ਫਿਰ ਕੁੜੀ ਹੈ ਜਿਹੜੀ ਉਹ ਸ਼ਿਕਾਇਤ ਕਰਦੀ ਹੈ ਕਿ ਉਸ ਦੇ ਨਾਲ ਧੋਖਾ ਹੋ ਗਿਆ, ਫਿਰ ਉਸ ਮੁੰਡੇ 'ਤੇ ਬਲਾਤਕਾਰ ਦਾ ਕੇਸ ਦਰਜ ਕਰਵਾ ਦਿੱਤਾ ਜਾਂਦਾ ਹੈ। ਕਈ ਵਾਰੀ ਇਸ ਤਰ੍ਹਾਂ ਵੀ ਹੁੰਦਾ ਹੈ। ਨਕਲੀ ਬਲਾਤਕਾਰ ਦੇ ਕੇਸ ਦੀ ਪਛਾਣ ਕਿਵੇਂ ਕਰਨੀ ਹੈ? ਭਾਵੇਂ ਹਰ ਮਾਮਲੇ ਦੀ ਸੱਚਾਈ ਪੁਲਿਸ ਦੀ ਜਾਂਚ ਰਾਹੀਂ ਸਾਹਮਣੇ ਆਉਂਦੀ ਹੈ, ਪਰ ਕੁਝ ਗੱਲਾਂ ਅਜਿਹੀਆਂ ਨੇ ਜੋ ਸ਼ੱਕ ਪੈਦਾ ਕਰ ਸਕਦੀਆਂ ਨੇ, ਡਾਊਟ ਕ੍ਰੀਏਟ ਕਰ ਸਕਦੀਆਂ ਨੇ ਕਿ ਮਾਮਲਾ ਝੂਠਾ ਹੋ ਸਕਦਾ ਹੈ। ਕੁਝ ਗੱਲਾਂ ਨੇ ਜਿਨ੍ਹਾਂ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਇਸ ਤਰ੍ਹਾਂ ਦੇ ਕੇਸ ਦੇ ਵਿੱਚ ਜਿਹੜੀ ਸ਼ਿਕਾਇਤ ਹੈ ਉਹ ਆਮ ਤੌਰ 'ਤੇ ਦੇਰੀ ਦੇ ਨਾਲ ਦਰਜ ਕਰਵਾਈ ਜਾਂਦੀ ਹੈ, ਬਹੁਤ ਜ਼ਿਆਦਾ ਡਿਲੇ ਹੁੰਦੀ ਹੈ। ਜੇਕਰ ਘਟਨਾ ਤੋਂ ਕਈ ਦਿਨਾਂ ਦੇ ਬਾਅਦ ਜਾਂ ਕਈ ਹਫ਼ਤਿਆਂ ਬਾਅਦ, ਮਹੀਨਿਆਂ ਬਾਅਦ, ਸਾਲਾਂ ਬਾਅਦ ਸ਼ਿਕਾਇਤ ਦਰਜ ਕੀਤੀ ਜਾਂਦੀ ਹੈ ਤਾਂ ਇਸ ਦੇ ਪਿੱਛੇ ਕੋਈ ਠੋਸ ਕਾਰਨ ਨਹੀਂ ਦੱਸਿਆ ਜਾਂਦਾ, ਤਾਂ ਇਹ ਮਾਮਲਾ ਜਿਹੜਾ ਉਹ ਸ਼ੱਕ ਦੇ ਘੇਰੇ ਦੇ ਵਿੱਚ ਆ ਜਾਂਦਾ ਹੈਗਾ।
ਅਗਲਾ ਕਾਰਨ ਅਸੀਂ ਕਹਿ ਸਕਦੇ ਹਾਂ, ਕੁੜੀ ਦੇ ਜਿਹੜੇ ਸ਼ਬਦ ਹੁੰਦੇ ਨੇ ਉਹ ਬਦਲਦੇ ਰਹਿੰਦੇ ਨੇ, ਸਟੇਟਮੈਂਟ ਬਦਲਦੀ ਰਹਿੰਦੀ ਹੈ, ਬਿਆਨ ਬਦਲਦੇ ਰਹਿੰਦੇ ਨੇ। ਜਦੋਂ ਵੱਖੋ ਵੱਖਰੀ ਜਗ੍ਹਾ 'ਤੇ ਬਿਆਨ ਹੁੰਦੇ ਨੇ ਤਾਂ ਉਹਨਾਂ ਦੇ ਵਿੱਚ ਜੇ ਤਬਦੀਲੀ ਹੋਵੇ ਤਾਂ ਮੰਨ ਲਓ ਕਿ ਇਹ ਕੇਸ ਝੂਠਾ ਹੈ। ਜੇਕਰ ਕੁੜੀ ਵਾਰ-ਵਾਰ ਆਪਣਾ ਬਿਆਨ ਬਦਲ ਰਹੀ ਹੈ ਜਾਂ ਉਸ ਦੇ ਬਿਆਨ ਜਿਹੜੇ ਹੈਗੇ ਨੇ ਉਹ ਇੱਕਸਾਰ ਨਹੀਂ ਹੈਗੇ, ਬਿਆਨ ਵੱਖੋ ਵੱਖਰੇ ਨੇ, ਤਾਂ ਸ਼ੱਕ ਹੈਗਾ ਕਿ ਇਹ ਮਾਮਲਾ ਝੂਠਾ ਹੈ। ਜੇਕਰ ਡਾਕਟਰੀ ਜਾਂਚ ਦੇ ਵਿੱਚ, ਮੈਡੀਕਲ ਰਿਪੋਰਟ ਦੇ ਵਿੱਚ ਬਲਾਤਕਾਰ ਦਾ ਕੋਈ ਸਬੂਤ ਨਹੀਂ ਮਿਲਿਆ, ਜੇਕਰ ਮੈਡੀਕਲ ਰਿਪੋਰਟ ਦੇ ਵਿੱਚ ਬਲਾਤਕਾਰ ਦੇ ਕੋਈ ਨਿਸ਼ਾਨ ਨਹੀਂ ਮਿਲੇ, ਰਿਪੋਰਟ ਸਾਫ਼ ਹੈ, ਤਾਂ ਵੀ ਸ਼ੱਕ ਦੇ ਘੇਰੇ ਵਿੱਚ ਹੈ। ਜੇਕਰ ਮੁੰਡੇ ਅਤੇ ਕੁੜੀ ਦੇ ਵਿਚਕਾਰ ਪਹਿਲਾਂ ਕੋਈ ਲੜਾਈ ਹੋਈ ਹੈ, ਪੈਸੇ ਦਾ ਝਗੜਾ ਹੋਇਆ ਹੈ ਜਾਂ ਬ੍ਰੇਕਅਪ ਹੋ ਗਿਆ, ਤਾਂ ਇਹ ਇਸ ਗੱਲ ਦਾ ਵੀ ਸੰਕੇਤ ਹੋ ਸਕਦਾ ਹੈ ਕਿ ਇਹ ਕੇਸ ਬਦਲੇ ਦੀ ਭਾਵਨਾ ਦੇ ਨਾਲ ਦਰਜ ਕਰਵਾਇਆ ਗਿਆ ਹੈ। ਜੇਕਰ ਕੁੜੀ ਨੇ ਪਹਿਲਾਂ ਵੀ ਅਜਿਹੇ ਮਾਮਲੇ ਦਰਜ ਕਰਵਾਏ ਹੋਣ, ਇਸ ਤਰ੍ਹਾਂ ਦੇ ਝੂਠੇ ਮਾਮਲੇ, ਕੁੜੀ ਨੇ ਪਹਿਲਾਂ ਵੀ ਕਿਸੇ 'ਤੇ ਇਸ ਤਰ੍ਹਾਂ ਦੇ ਦੋਸ਼ ਲਗਾਏ ਹੋਣ, ਉਹ ਝੂਠੇ ਸਾਬਤ ਹੋ ਗਏ ਹੋਣ, ਤਾਂ ਸ਼ੱਕ ਹੋ ਸਕਦਾ ਹੈ ਕਿ ਇਹ ਮਾਮਲਾ ਝੂਠਾ ਹੈ। ਜੇਕਰ ਕੇਸ ਦਰਜ ਕਰਨ ਤੋਂ ਬਾਅਦ ਕੁੜੀ ਜਾਂ ਉਸ ਦਾ ਪਰਿਵਾਰ ਸਮਝੌਤਾ ਜਾਂ ਪੈਸੇ ਦੀ ਮੰਗ ਕਰਨਾ ਸ਼ੁਰੂ ਕਰ ਦਿੰਦਾ ਹੈ, ਤਾਂ ਇਹ ਇਸ ਗੱਲ ਦਾ ਸੰਕੇਤ ਵੀ ਹੋ ਸਕਦਾ ਹੈ ਕਿ ਕੇਸ ਝੂਠਾ ਹੈ। ਝੂਠੇ ਬਲਾਤਕਾਰ ਦੇ ਮਾਮਲੇ ਵਿੱਚ ਕਰਨਾ ਕੀ ਹੈ, ਰੋਕਥਾਮ ਅਤੇ ਉਪਾਅ ਕੀ ਨੇ? ਪਹਿਲੀ ਗੱਲ ਤਾਂ ਇਹੀ ਹੈ, ਜੇਕਰ ਕਿਸੇ ਔਰਤ ਨੇ ਜਾਂ ਕੁੜੀ ਨੇ ਕਿਸੇ ਮੁੰਡੇ 'ਤੇ ਬਲਾਤਕਾਰ ਦਾ ਝੂਠਾ ਦੋਸ਼ ਲਗਾ ਦਿੱਤਾ ਹੈ ਤਾਂ ਘਬਰਾਉਣਾ ਬਿਲਕੁਲ ਨਹੀਂ, ਡਰਨਾ ਬਿਲਕੁਲ ਨਹੀਂ। ਤੁਸੀਂ ਕੁਝ ਸਧਾਰਨ ਕਦਮਾਂ ਦੀ, ਕੁਝ ਗੱਲਾਂ ਦੀ ਪਾਲਣਾ ਕਰਕੇ ਆਪਣੇ ਆਪ ਨੂੰ ਬਚਾ ਸਕਦੇ ਹੋ ਇਸ ਤਰ੍ਹਾਂ ਦੇ ਝੂਠੇ ਕੇਸ ਤੋਂ। ਸਭ ਤੋਂ ਪਹਿਲਾਂ ਆਪਣੇ ਆਪ ਨੂੰ ਸ਼ਾਂਤ ਰੱਖੋ, ਘਬਰਾਹਟ ਦੇ ਵਿੱਚ ਕੋਈ ਗਲਤ ਕਦਮ ਨਹੀਂ ਚੁੱਕਣਾ ਅਤੇ ਸਮਝਦਾਰੀ ਦੇ ਨਾਲ ਕੰਮ ਲੈਣਾ ਹੈ। ਚੰਗੀ ਤਰ੍ਹਾਂ ਸੋਚ ਵਿਚਾਰ ਕਰਕੇ ਜਿਹੜੀ ਅੱਗੇ ਦੀ ਯੋਜਨਾ ਹੈ ਉਹ ਬਣਾਉਣੀ ਹੈ। ਜਿਵੇਂ ਹੀ ਤੁਹਾਨੂੰ ਇਸ ਗੱਲ ਦਾ ਅਹਿਸਾਸ ਹੁੰਦਾ ਹੈ ਕਿ ਤੁਹਾਡੇ ਵਿਰੁੱਧ ਕੋਈ ਝੂਠਾ ਕੇਸ ਦਰਜ ਕੀਤਾ ਜਾ ਸਕਦਾ ਹੈ, ਦਰਜ ਕਰਵਾਇਆ ਜਾ ਸਕਦਾ ਹੈ ਜਾਂ ਪਹਿਲਾਂ ਹੀ ਦਰਜ ਕਰਵਾਇਆ ਗਿਆ ਹੈਗਾ, ਤਾਂ ਤੁਰੰਤ ਕਿਸੇ ਤਜਰਬੇਕਾਰ ਵਕੀਲ ਨੂੰ ਮਿਲਣਾ ਚਾਹੀਦਾ ਹੈ, ਕਿਸੇ ਚੰਗੇ ਵਕੀਲ ਨੂੰ ਮਿਲਣਾ ਚਾਹੀਦਾ ਹੈ। ਅਜਿਹੇ ਮਾਮਲਿਆਂ ਦੇ ਵਿੱਚ ਇੱਕ ਚੰਗਾ ਵਕੀਲ ਤੁਹਾਨੂੰ ਸਹੀ ਕਾਨੂੰਨੀ ਸਲਾਹ ਦੇਊਗਾ। ਜੇਕਰ ਤੁਹਾਡੇ ਵਿਰੁੱਧ FIR ਦਰਜ ਹੋ ਚੁੱਕੀ ਹੈ, ਝੂਠਾ ਕੇਸ ਦਰਜ ਹੋ ਚੁੱਕਿਆ ਹੈ, ਤਾਂ ਤੁਰੰਤ ਉਸੇ ਟਾਈਮ ਆਪਣੇ ਵਕੀਲ ਦੀ ਮਦਦ ਦੇ ਨਾਲ ਅਦਾਲਤ ਤੋਂ ਐਂਟੀਸਪੇਟਰੀ ਬੇਲ ਹੈ ਜਿਹੜੀ, ਜਿਹਨੂੰ ਅਸੀਂ ਅਗਾਊਂ ਜ਼ਮਾਨਤ ਕਹਿ ਦਿੰਦੇ ਹਾਂ, ਬਾਹਰ ਦੀ ਬਾਹਰ ਜ਼ਮਾਨਤ, ਉਸ ਦੇ ਲਈ ਫਾਈਲ ਕਰਨਾ ਚਾਹੀਦਾ ਹੈ, ਅਰਜ਼ੀ ਲਗਾਉਣੀ ਚਾਹੀਦੀ ਹੈ, ਤਾਂ ਜੋ ਤੁਹਾਡਾ ਜਿਹੜਾ ਡਰ ਹੈ ਉਹ ਖਤਮ ਹੋ ਜੇ ਅਰੈਸਟ ਵਾਲਾ। ਜੇਕਰ ਤੁਹਾਡੇ ਕੋਲੇ ਕੋਈ ਕੁੜੀ ਦੇ ਨਾਲ ਸੰਬੰਧਿਤ ਕੋਈ ਚੈਟ ਹੈ, ਕੋਈ ਕਾਲ ਰਿਕਾਰਡਿੰਗ ਹੈ, ਕੋਈ ਫੋਟੋਆਂ ਨੇ, ਕੋਈ ਵੀਡੀਓ ਹੈ, ਤਾਂ ਉਹਨਾਂ ਨੂੰ ਸੁਰੱਖਿਅਤ ਰੱਖਣਾ ਚਾਹੀਦਾ ਹੈ। ਇਹ ਸਬੂਤ ਤੁਹਾਡੇ ਬਚਾਅ ਵਿੱਚ ਲਾਭਦਾਇਕ ਹੋ ਸਕਦੇ ਨੇ, ਤੁਹਾਡੇ ਪੱਖ ਦੇ ਵਿੱਚ ਸਹੀ ਸਾਬਤ ਹੋ ਸਕਦੇ ਨੇ, ਤੁਹਾਡੇ ਬਚਾਅ ਦੇ ਵਿੱਚ ਸਹੀ ਸਾਬਤ ਹੋ ਸਕਦੇ ਨੇ। ਅੱਗੇ ਅਸੀਂ ਕਹਿ ਸਕਦੇ ਹਾਂ ਕਿ ਆਪਣਾ ਜਿਹੜਾ ਇਹ ਮਾਮਲਾ ਹੁੰਦਾ ਹੈ, ਇਹ ਜਿਹੜਾ ਕੇਸ ਹੁੰਦਾ ਹੈ, ਉਹ ਪੁਲਿਸ ਅੱਗੇ ਤੁਸੀਂ ਪੇਸ਼ ਕਰ ਸਕਦੇ ਹੋਗੇ। ਪੁਲਿਸ ਦੀ ਜਾਂਚ ਦੇ ਦੌਰਾਨ ਪੁਲਿਸ ਨੂੰ ਸਪਸ਼ਟ ਅਤੇ ਸਹੀ ਜਾਣਕਾਰੀ ਦੇਣੀ ਚਾਹੀਦੀ ਹੈ। ਸਾਰੀ ਕਾਰਵਾਈ ਦੇ ਦੌਰਾਨ ਉਹਨਾਂ ਗੱਲਾਂ ਦੇ ਨਾਲ ਸਹਿਯੋਗ ਕਰਨਾ ਚਾਹੀਦਾ ਹੈ ਜੋ ਪੁਲਿਸ ਦੇ ਦੁਆਰਾ ਜਾਂਚ ਦੇ ਦੌਰਾਨ ਕੀਤੀਆਂ ਜਾਂਦੀਆਂ ਨੇ। ਵਕੀਲ ਕਰਕੇ ਸੌਣਾ ਨਹੀਂ ਚਾਹੀਦਾ, ਜਾਗਦੇ ਰਹਿਣਾ ਚਾਹੀਦਾ ਹੈ, ਖੁਦ ਹਿੰਮਤ ਕਰਨੀ ਚਾਹੀਦੀ ਹੈ, ਖੁਦ ਮਿਹਨਤ ਕਰਨੀ ਚਾਹੀਦੀ ਹੈ। ਜਿਹੜੇ ਵੀ ਸਬੂਤ ਤੁਹਾਡੇ ਹੱਕ ਦੇ ਵਿੱਚ ਹੁੰਦੇ ਨੇ, ਉਹ ਇਕੱਠੇ ਕਰਨੇ ਚਾਹੀਦੇ ਨੇ। ਹਮੇਸ਼ਾ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਹੈ ਕਿ ਅਦਾਲਤਾਂ ਵੀ ਉਹਨਾਂ ਦੀ ਮਦਦ ਕਰ ਸਕਦੀਆਂ ਨੇ ਜਿਹੜੇ ਆਪ ਜਾਗਦੇ ਰਹਿੰਦੇ ਨੇ। ਅਦਾਲਤਾਂ ਉਹਨਾਂ ਦੀ ਮਦਦ ਨਹੀਂ ਕਰ ਸਕਦੀਆਂ ਜਿਹੜੇ ਸੁੱਤੇ ਪਏ ਰਹਿੰਦੇ ਨੇ। ਇਸੇ ਕਰਕੇ ਸਤਰਕ ਰਹਿਣ ਦੀ, ਸੁਚੇਤ ਰਹਿਣ ਦੀ, ਚੁਕੰਨੇ ਰਹਿਣ ਦੀ ਜ਼ਰੂਰਤ ਹੁੰਦੀ ਹੈ। ਖੁਦ ਆਪ ਹਿੰਮਤ ਕਰਨੀ ਚਾਹੀਦੀ ਹੈ, ਵਕੀਲ ਨੂੰ ਅਸਿਸਟ ਕਰਨਾ ਚਾਹੀਦਾ ਹੈ। ਅੱਗੇ ਅਸੀਂ ਕਹਿ ਸਕਦੇ ਹਾਂ ਕਿ ਕੁੜੀ ਦੇ ਪਿਛਲੇ ਰਿਕਾਰਡ ਦੀ ਜਾਂਚ ਵੀ ਕਰਨੀ ਚਾਹੀਦੀ ਹੈ। ਜੇਕਰ ਕੁੜੀ ਨੇ ਪਹਿਲਾਂ ਕਿਸੇ 'ਤੇ ਇਸ ਤਰ੍ਹਾਂ ਦੇ ਦੋਸ਼ ਲਗਾਏ ਨੇ ਤਾਂ ਉਹਨਾਂ ਬਾਰੇ ਜਾਣਕਾਰੀ ਹੈ ਜਿਹੜੀ ਉਹ ਇਕੱਠੀ ਕਰਨੀ ਚਾਹੀਦੀ ਹੈ। ਇਸ ਦੇ ਨਾਲ ਅਦਾਲਤ ਵਿੱਚ ਜਿਹੜਾ ਤੁਹਾਡਾ ਕੇਸ ਹੈ ਉਹ ਮਜ਼ਬੂਤ ਹੋਊਗਾ, ਸਟਰੋਂਗ ਹੋਊਗਾ। ਅਦਾਲਤੀ ਪ੍ਰਕਿਰਿਆ ਦਾ ਸਤਿਕਾਰ ਕਰਨਾ ਚਾਹੀਦਾ ਹੈ। ਹਰ ਤਰੀਕ 'ਤੇ ਅਦਾਲਤ ਵਿੱਚ ਪੇਸ਼ ਹੋਣਾ ਚਾਹੀਦਾ ਹੈ। ਸਮੇਂ ਸਿਰ ਸਹੀ ਦਸਤਾਵੇਜ਼ ਨੇ ਜਿਹੜੇ ਉਹ ਅਦਾਲਤ ਦੇ ਵਿੱਚ ਪੇਸ਼ ਕਰਨੇ ਚਾਹੀਦੇ ਨੇ। ਪੂਰੇ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ ਹੈ, ਢਿੱਲ ਨਹੀਂ ਵਰਤਣੀ ਚਾਹੀਦੀ। ਸਤਰਕ ਰਹਿਣਾ, ਚੁਕੰਨੇ ਰਹਿਣਾ, ਤਾਂ ਹੀ ਕੁਝ ਪੱਲੇ ਪੈਣਾ। ਹੁਣ ਗੱਲ ਕਰਦੇ ਹਾਂ ਕਿ ਝੂਠੇ ਬਲਾਤਕਾਰ ਦੇ ਕੇਸ ਵਿੱਚ ਕਿਹੜੇ-ਕਿਹੜੇ ਜ਼ਰੂਰੀ ਦਸਤਾਵੇਜ਼ ਨੇ ਅਤੇ ਕਿਹੜੇ-ਕਿਹੜੇ ਸਬੂਤ ਨੇ ਜਿਹੜੇ ਵਰਤੇ ਜਾਂਦੇ ਨੇਗੇ। ਜੇਕਰ ਕਿਸੇ ਔਰਤ ਨੇ ਜਾਂ ਕਿਸੇ ਕੁੜੀ ਨੇ ਕਿਸੇ ਮੁੰਡੇ 'ਤੇ ਜਾਂ ਮਰਦ 'ਤੇ ਇਸ ਤਰ੍ਹਾਂ ਦਾ ਕੋਈ ਝੂਠਾ ਬਲਾਤਕਾਰ ਦਾ ਕੇਸ ਦਰਜ ਕਰਵਾ ਦਿੱਤਾ ਹੈ, ਤਾਂ ਮੁੰਡੇ ਵਾਲਿਆਂ ਨੂੰ ਕੁਝ ਮਹੱਤਵਪੂਰਨ ਦਸਤਾਵੇਜ਼, ਜਿਹੜੇ ਸਬੂਤ ਨੇ, ਉਹ ਇਕੱਠੇ ਕਰਨੇ ਚਾਹੀਦੇ ਨੇ ਤਾਂ ਜੋ ਮੁੰਡਾ ਆਪਣੀ ਬੇਗੁਨਾਹੀ ਸਾਬਤ ਕਰ ਸਕੇ। ਕੁਝ ਮਹੱਤਵਪੂਰਨ ਗੱਲਾਂ ਨੇ ਜੋ ਮੁੰਡੇ ਦੇ ਬਚਾਅ ਦੇ ਵਿੱਚ ਉਪਯੋਗੀ ਹੋ ਸਕਦੀਆਂ ਨੇ। ਨੰਬਰ 1 ਤਾਂ ਅਸੀਂ ਕਹਿ ਸਕਦੇ ਹਾਂ ਜਿਹੜਾ ਕਾਲ ਦਾ ਰਿਕਾਰਡ ਹੁੰਦਾ, ਕਾਲ ਡਿਟੇਲਸ ਹੁੰਦੀਆਂ ਨੇ। ਤੁਹਾਡੇ ਵਿੱਚ, ਕਹਿਣ ਤੋਂ ਭਾਵ ਕਿ ਮੁੰਡੇ ਦੇ ਵਿੱਚ ਅਤੇ ਉਸ ਕੁੜੀ ਦੇ ਵਿੱਚ ਹੋਈਆਂ ਕਾਲਾਂ ਦਾ ਜਿਹੜਾ ਰਿਕਾਰਡ ਹੁੰਦਾ, ਜਿਵੇਂ ਆਉਣ ਵਾਲੀਆਂ ਕਾਲਾਂ, ਜਾਣ ਵਾਲੀਆਂ ਕਾਲਾਂ, ਇਨਕਮਿੰਗ ਆਊਟਗੋਇੰਗ ਕਾਲਾਂ ਦੀ ਜਿਹੜੀ ਮਿਤੀ, ਸਮਾਂ, ਸਥਾਨ, ਇਹ ਸਾਬਤ ਕਰ ਸਕਦਾ ਹੈ ਕਿ ਤੁਸੀਂ ਕਿੱਥੇ ਸੀਗੇ, ਕਿਸ ਸਮੇਂ ਸੀਗੇ ਅਤੇ ਕਿਸ ਨਾਲ ਗੱਲ ਕਰ ਰਹੇ ਸੀਗੇ। ਅੱਗੇ ਅਸੀਂ ਕਹਿ ਸਕਦੇ ਹਾਂ ਜਿਹੜੀ ਮੋਬਾਇਲ ਦੀ ਚੈਟ ਹੁੰਦੀ ਹੈ, ਜਿਹੜੇ ਮੈਸੇਜ ਹੁੰਦੇ ਨੇ, ਸੁਨੇਹੇ ਹੁੰਦੇ ਨੇ, ਫੋਨ ਜਾਂ ਮੈਸੇਜ 'ਤੇ ਕੀਤੀ ਗਈ ਚੈਟ ਨੂੰ, ਗੱਲਬਾਤ ਨੂੰ ਹਮੇਸ਼ਾ ਸੁਰੱਖਿਅਤ ਰੱਖਣਾ ਚਾਹੀਦਾ ਹੈ, ਸੰਭਾਲ ਕੇ ਰੱਖਣਾ ਚਾਹੀਦਾ ਹੈ, ਸੇਫ ਰੱਖਣਾ ਚਾਹੀਦਾ ਹੈ। ਜੇਕਰ ਇਹ ਸਬੂਤ ਸਾਬਤ ਕਰ ਸਕਦੇ ਨੇ ਕਿ ਸਭ ਕੁਝ ਆਪਸੀ ਸਹਿਮਤੀ ਦੇ ਨਾਲ ਹੋਇਆ, ਤਾਂ ਕੇਸ ਹੈ ਜਿਹੜਾ ਉਹ ਮੁੰਡੇ ਦੇ ਹੱਕ ਦੇ ਵਿੱਚ ਜਾ ਸਕਦਾ ਹੈ। ਫੋਟੋਆਂ, ਵੀਡੀਓਜ਼, ਜੇਕਰ ਤੁਹਾਡੇ ਕੋਲ ਕੁੜੀ ਨਾਲ ਲਈਆਂ ਗਈਆਂ ਕੋਈ ਫੋਟੋਆਂ ਨੇ, ਵੀਡੀਓਜ਼ ਨੇ, ਜੋ ਇਹ ਦਿਖਾਉਂਦੀਆਂ ਨੇ, ਇਹ ਸਾਬਤ ਕਰਦੀਆਂ ਨੇ ਕਿ ਮੁੰਡੇ ਕੁੜੀ ਦਾ ਦੋਵਾਂ ਦਾ ਚੰਗਾ ਰਿਸ਼ਤਾ ਸੀਗਾ, ਸਾਰਾ ਕੁਝ ਸਹਿਮਤੀ ਨਾਲ ਸੀ, ਤਾਂ ਇਹ ਵੀ ਤੁਹਾਡੇ ਹੱਕ ਦੇ ਵਿੱਚ ਕੰਮ ਕਰ ਸਕਦਾ ਹੈ। ਅੱਗੇ ਅਸੀਂ ਕਹਿ ਸਕਦੇ ਹਾਂ ਮੁੰਡੇ ਦੇ ਮੋਬਾਇਲ ਦੀ location history, CCTV footage, hotel ਦੀਆਂ ਐਂਟਰੀਆਂ, ਗੈਸਟ ਹਾਊਸ ਦੀਆਂ ਐਂਟਰੀਆਂ, ਇਹ ਸਾਰੀਆਂ ਚੀਜ਼ਾਂ ਸਾਬਤ ਕਰ ਸਕਦੀਆਂ ਨੇ ਕਿ ਮੁੰਡਾ ਕਿੱਥੇ ਸੀ, ਕੀ ਹੋਇਆ, ਕਿਵੇਂ ਹੋਇਆ। ਜਿਹੜੇ ਗਵਾਹ ਹੁੰਦੇ ਨੇ, ਜਿਹੜੇ ਗਵਾਹੀ ਦੇਣ ਵਾਲੇ ਲੋਕ ਹੁੰਦੇ ਨੇ, ਵਿਟਨੈਸ ਹੁੰਦੇ ਨੇ, ਜੇਕਰ ਕੋਈ ਦੋਸਤ, ਰਿਸ਼ਤੇਦਾਰ, ਕੋਈ ਤੀਜਾ ਵਿਅਕਤੀ ਇਹ ਜਾਣਦਾ ਹੈ ਕਿ ਮੁੰਡਾ ਬੇਕਸੂਰ ਹੈ, ਨਿਰਦੋਸ਼ ਹੈ, ਤਾਂ ਉਸ ਨੂੰ ਗਵਾਹ ਬਣਾਇਆ ਜਾ ਸਕਦਾ ਹੈ, ਉਸ ਵਿਅਕਤੀ ਨੂੰ। ਆਡੀਓ ਰਿਕਾਰਡਿੰਗ, ਜੇਕਰ ਮੁੰਡੇ ਨੇ ਕੁੜੀ ਦੇ ਨਾਲ ਕੋਈ ਗੱਲਬਾਤ ਕੀਤੀ ਹੈ, ਕੋਈ ਕਾਲ ਰਿਕਾਰਡਿੰਗ ਹੈਗੀ ਹੈ, ਕਿਸੇ ਤਰ੍ਹਾਂ ਦੀ ਕੋਈ ਹੋਰ ਰਿਕਾਰਡਿੰਗ ਹੈਗੀ ਹੈ, ਕੋਈ ਵੀਡੀਓ ਹੈ, ਤਾਂ ਇਸ ਦੇ ਵਿੱਚ ਜਿਹੜੀਆਂ ਕਹੀਆਂ ਗਈਆਂ ਗੱਲਾਂ ਨੇ, ਜਿਹੜੀਆਂ ਤੁਹਾਡੇ ਹੱਕ ਦੇ ਵਿੱਚ ਹੋਣ, ਉਹ ਤੁਹਾਡੇ ਹੱਕ ਦੇ ਵਿੱਚ ਭੁਗਤ ਸਕਦੀਆਂ ਨੇ, ਬਚਾਅ ਹੋ ਸਕਦਾ ਹੈਗਾ। ਹੁਣ ਜਾਣਦੇ ਹਾਂ ਕਿ ਬਲਾਤਕਾਰ ਦਾ ਝੂਠਾ ਕੇਸ ਦਰਜ ਕਰਵਾਉਣ ਵਾਲੀ ਔਰਤ 'ਤੇ ਕਿਹੜੀਆਂ-ਕਿਹੜੀਆਂ ਧਾਰਾਵਾਂ ਲਗਾਈਆਂ ਜਾ ਸਕਦੀਆਂ ਨੇ, ਉਸ ਦੇ ਖਿਲਾਫ ਕੀ ਕਾਰਵਾਈ ਹੋ ਸਕਦੀ ਹੈ। ਜਿਹੜਾ ਨਵਾਂ ਕਾਨੂੰਨ ਆਇਆ ਹੈ ਭਾਰਤੀਏ ਨਿਆਂ ਸੰਹਿਤਾ BNS, ਪਹਿਲਾਂ IPC ਸੀਗਾ, ਹੁਣ ਨਵਾਂ ਕਾਨੂੰਨ ਆ ਗਿਆ BNS। ਇਸ ਦੇ ਵਿੱਚ ਝੂਠੇ ਬਲਾਤਕਾਰ ਦੇ ਮਾਮਲਿਆਂ ਲਈ ਕੋਈ ਵੱਖਰਾ ਭਾਗ ਤਾਂ ਨਹੀਂ ਹੈਗਾ, ਪਰ ਕੁਝ ਮੁੱਖ ਜਿਹੜੇ ਭਾਗ ਨੇ ਜੋ ਝੂਠੇ ਦੋਸ਼ ਲਗਾਉਣ, ਝੂਠੀ ਗਵਾਹੀ ਦੇਣ ਅਤੇ ਮਾਣਹਾਨੀ ਦੇ ਮਾਮਲਿਆਂ ਵਿੱਚ ਲਾਗੂ ਹੁੰਦੇ ਨੇ, ਇਹ ਭਾਗ ਹੋ ਸਕਦੇ ਨੇ, ਜਿਵੇਂ ਕਿ ਸੈਕਸ਼ਨ 248 ਝੂਠਾ ਦੋਸ਼ ਲਗਾਉਣ ਦੀ ਸਜ਼ਾ ਦੱਸਦਾ ਹੈ। ਜੇਕਰ ਕੋਈ ਵਿਅਕਤੀ ਜਾਣ ਬੁੱਝ ਕੇ ਅਤੇ ਮਾੜੇ ਇਰਾਦਿਆਂ ਦੇ ਨਾਲ ਕਿਸੇ ਨਿਰਦੋਸ਼ ਵਿਅਕਤੀ 'ਤੇ ਝੂਠਾ ਅਪਰਾਧਿਕ ਦੋਸ਼ ਲਗਾਉਂਦਾ ਹੈ, ਤਾਂ ਧਾਰਾ ਜਿਹੜੀ 248 ਹੈ ਉਸ 'ਤੇ ਲਾਗੂ ਹੁੰਦੀ ਹੈ। ਇਸ ਧਾਰਾ ਦੇ ਤਹਿਤ 5 ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ ਅਤੇ ਗੰਭੀਰ ਮਾਮਲਿਆਂ ਦੇ ਵਿੱਚ ਇਹ ਜਿਹੜੀ ਸਜ਼ਾ ਹੈ ਉਹ 10 ਸਾਲ ਤੱਕ ਵੀ ਹੋ ਸਕਦੀ ਹੈਗੀ। ਜਿਹੜੀ ਧਾਰਾ 229 ਹੈ, ਝੂਠੀ ਗਵਾਹੀ ਦੇਣਾ ਜਾਂ ਝੂਠਾ ਸਬੂਤ ਦੇਣਾ, ਜੇਕਰ ਕੋਈ ਵਿਅਕਤੀ ਅਦਾਲਤ ਵਿੱਚ ਜਾਂ ਜਾਂਚ ਦੇ ਵਿੱਚ ਝੂਠੀ ਗਵਾਹੀ ਦਿੰਦਾ ਹੈ ਜਾਂ ਝੂਠੇ ਸਬੂਤ ਪੇਸ਼ ਕਰਦਾ ਹੈ, ਤਾਂ ਉਸ ਨੂੰ ਧਾਰਾ 229 ਦੇ ਤਹਿਤ 7 ਸਾਲ ਤੱਕ ਦੀ ਕੈਦ ਹੋ ਸਕਦੀ ਹੈ, ਜੁਰਮਾਨਾ ਵੀ ਹੋ ਸਕਦਾ ਹੈ। ਜਿਹੜੀ BNS ਦੀ ਧਾਰਾ 356 ਹੈ, ਜਿਹੜੀ ਕਿ ਮਾਨਹਾਨੀ ਦੇ ਨਾਲ ਸੰਬੰਧਿਤ ਹੈ, ਇਹ ਧਾਰਾ ਉਦੋਂ ਲਾਗੂ ਹੁੰਦੀ ਹੈ ਜਦੋਂ ਕਿਸੇ ਦੇ ਸਨਮਾਨ ਨੂੰ, ਸ਼ਾਖ ਨੂੰ ਜਾਂ ਕਿਸੇ ਦੀ ਇੱਜ਼ਤ ਨੂੰ ਝੂਠੇ ਦੋਸ਼ ਲਗਾ ਕੇ ਨੁਕਸਾਨ ਪਹੁੰਚਾਇਆ ਜਾਂਦਾ ਹੈ, ਇਸ ਦੇ ਨਤੀਜੇ ਵਜੋਂ 2 ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ, ਜੁਰਮਾਨਾ ਹੋ ਸਕਦਾ ਹੈ ਜਾਂ ਫਿਰ ਸਮਾਜਿਕ ਜਾਂ ਭਾਈਚਾਰਕ ਸੇਵਾ ਦੀ ਸਜ਼ਾ ਵੀ ਹੋ ਸਕਦੀ ਹੈ। ਇਸ ਤਰ੍ਹਾਂ ਇਹ ਜਿਹੜੀਆਂ ਧਾਰਾਵਾਂ ਨੇ ਮੁੱਖ ਤੌਰ 'ਤੇ ਉਦੋਂ ਲਾਗੂ ਹੁੰਦੀਆਂ ਨੇ ਜਦੋਂ ਬਲਾਤਕਾਰ ਦਾ ਝੂਠਾ ਕੇਸ ਦਰਜ ਕੀਤਾ ਜਾਂਦਾ ਹੈਗਾ, ਤਾਂ ਜੋ ਇੱਕ ਜਿਹੜਾ ਮਾਸੂਮ ਵਿਅਕਤੀ ਹੁੰਦਾ ਹੈ, ਨਿਰਦੋਸ਼ ਵਿਅਕਤੀ ਹੁੰਦਾ ਹੈ, ਉਹ ਝੂਠੇ ਦੋਸ਼ਾਂ ਤੋਂ ਬਚ ਸਕੇ, ਉਸ ਨੂੰ ਬਚਾਇਆ ਜਾ ਸਕੇ, ਕਾਨੂੰਨ ਦੀ ਦੁਰਵਰਤੋਂ ਨੂੰ ਰੋਕਿਆ ਜਾ ਸਕੇ। ਜੇਕਰ ਕਿਸੇ ਦੇ ਵਿਰੁੱਧ ਝੂਠਾ ਬਲਾਤਕਾਰ ਦਾ ਕੇਸ ਦਰਜ ਹੋ ਜਾਂਦਾ ਹੈ ਤਾਂ ਘਬਰਾਉਣਾ ਨਹੀਂ ਚਾਹੀਦਾ। ਕਾਨੂੰਨ ਦੀ ਮਦਦ ਦੇ ਨਾਲ ਆਪਣੇ ਵਿਰੁੱਧ ਝੂਠੇ ਦੋਸ਼ਾਂ ਨੂੰ ਗਲਤ ਸਾਬਤ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇੱਕ ਚੰਗੇ ਵਕੀਲ ਦੀ ਮਦਦ ਲੈਣੀ ਚਾਹੀਦੀ ਹੈ। ਵਕੀਲ ਤੁਹਾਨੂੰ ਸਹੀ ਕਾਨੂੰਨੀ ਰਸਤਾ ਦੱਸੂਗਾ ਅਤੇ ਅਦਾਲਤ ਦੇ ਵਿੱਚ ਤੁਹਾਡਾ ਪੱਖ ਰੱਖੂਗਾ। ਝੂਠੇ ਬਲਾਤਕਾਰ ਦੇ ਕੇਸ ਦੇ ਵਿੱਚ ਐਂਟੀਸਪੇਟਰੀ ਬੇਲ ਜ਼ਰੂਰ ਫਾਈਲ ਕਰਨੀ ਚਾਹੀਦੀ ਹੈ ਅਤੇ ਇਹ ਜਿਹੜੀ ਬੇਲ ਫਾਈਲ ਕਰਨੀ ਹੈ ਉਹ ਪਹਿਲਾਂ ਸੈਸ਼ਨ ਕੋਰਟ ਦੇ ਵਿੱਚ, ਫਿਰ ਹਾਈ ਕੋਰਟ ਦੇ ਵਿੱਚ। ਬਾਕੀ ਵਕੀਲ ਸਾਹਿਬ ਤੁਹਾਨੂੰ ਸਾਰਾ ਕੁਝ ਦੱਸ ਦੇਣਗੇ ਐਂਟੀਸਪੇਟਰੀ ਬੇਲ ਦੇ ਬਾਰੇ 'ਚ। ਅਤੇ ਇਸ 'ਤੇ ਵਧੇਰੇ ਜਾਣਕਾਰੀ ਦੇ ਲਈ ਤੁਸੀਂ ਆਪਣੀ ਪਹਿਲਾਂ ਬਣਾਈ ਗਈ ਵੀਡੀਓ ਵੀ ਦੇਖ ਸਕਦੇ ਹੋ, ਜਿਹੜੀ ਕਿ ਐਂਟੀਸਪੇਟਰੀ ਬੇਲ ਦੇ ਉੱਪਰ ਹੈ। ਐਂਟੀਸਪੇਟਰੀ ਬੇਲ ਦਾ ਸਿੱਧਾ ਜਿਹਾ ਮਤਲਬ ਇਹੀ ਹੈ ਕਿ ਗ੍ਰਿਫਤਾਰੀ ਤੋਂ ਪਹਿਲਾਂ ਜ਼ਮਾਨਤ ਲੈਣਾ, ਯਾਨੀ ਜੇਕਰ ਮੁੰਡੇ ਨੂੰ ਲੱਗਦਾ ਹੈ ਕਿ ਉਸ ਦੇ ਵਿਰੁੱਧ ਝੂਠਾ ਬਲਾਤਕਾਰ ਦਾ ਕੇਸ ਹੋ ਗਿਆ, ਪੁਲਿਸ ਗ੍ਰਿਫਤਾਰ ਕਰ ਸਕਦੀ ਹੈ, ਅਰੈਸਟ ਕਰ ਸਕਦੀ ਹੈ, ਤਾਂ ਅਦਾਲਤ ਤੋਂ ਪਹਿਲਾਂ ਫਿਰ ਜ਼ਮਾਨਤ ਦੀ ਮੰਗ ਕਰਨੀ ਚਾਹੀਦੀ ਹੈ ਤਾਂ ਜੋ ਪੁਲਿਸ ਹੈ ਜਿਹੜੀ ਉਹ ਗ੍ਰਿਫਤਾਰ ਨਾ ਕਰ ਸਕੇ। ਜੇ ਤੁਹਾਡੇ ਕੋਲੇ ਸਬੂਤ ਹੈਗੇ ਨੇ ਤਾਂ ਤੁਹਾਨੂੰ ਜ਼ਮਾਨਤ ਮਿਲ ਜੂਗੀ। ਜਿਹੜੀ ਜ਼ਮਾਨਤ ਹੈ ਉਹ ਤੁਸੀਂ ਇੱਕ ਚੰਗੇ ਵਕੀਲ ਦੇ ਰਾਹੀਂ ਕੋਰਟ ਦੇ ਵਿੱਚ ਲਗਾ ਸਕਦੇ ਹੋਗੇ। ਵਕੀਲ ਸਾਹਿਬ ਐਂਟੀਸਪੇਟਰੀ ਬੇਲ ਤੁਹਾਡੀ ਚੰਗੀ ਤਰ੍ਹਾਂ ਤਿਆਰ ਕਰਨਗੇ, ਫਾਈਲ ਕਰਨਗੇ, ਫਿਰ ਸੁਣਵਾਈ ਹੋਊ, ਫਿਰ ਫੈਸਲਾ ਹੋਊ। ਜੇਕਰ ਅਦਾਲਤ ਨੂੰ ਲੱਗਦਾ ਹੈ ਕਿ ਪਟੀਸ਼ਨਰ ਦੀ, ਯਾਨੀ ਕਿ ਮੁੰਡੇ ਦੀ ਗ੍ਰਿਫਤਾਰੀ ਜ਼ਰੂਰੀ ਨਹੀਂ ਹੈਗੀ, ਤਾਂ ਫਿਰ ਮੁੰਡੇ ਨੂੰ ਜ਼ਮਾਨਤ ਮਿਲ ਜੂਗੀ। ਮਹੱਤਵਪੂਰਨ ਸਵਾਲ, ਕੀ ਝੂਠੇ ਬਲਾਤਕਾਰ ਦੇ ਮਾਮਲਿਆਂ ਦੇ ਵਿੱਚ ਮੁਆਵਜ਼ਾ, ਕੰਪਨਸੇਸ਼ਨ ਜਾਂ ਨੁਕਸਾਨ ਹੈ ਜਿਹੜਾ ਜਿਹੜਾ ਹੋਇਆ ਹੁੰਦਾ ਹੈ, ਉਸ ਦੀ ਭਰਪਾਈ ਦੇ ਲਈ ਮੁਆਵਜ਼ਾ ਪ੍ਰਾਪਤ ਕੀਤਾ ਜਾ ਸਕਦਾ ਹੈ? ਜੇਕਰ ਕਿਸੇ ਨੇ ਝੂਠਾ ਕੇਸ ਦਰਜ ਕਰਵਾ ਦਿੱਤਾ ਹੈ, ਜਿਸ ਦੇ ਕਾਰਨ ਮੁੰਡੇ ਦਾ ਨਾਮ ਖਰਾਬ ਹੋਇਆ ਹੈ, ਬੇਇੱਜ਼ਤੀ ਹੋਈ ਹੈ, ਤਾਂ ਮਾਣਹਾਨੀ ਦਾ ਕੇਸ ਹੈ ਜਿਹੜਾ ਉਹ ਦਾਇਰ ਕੀਤਾ ਜਾ ਸਕਦਾ ਹੈ। ਜੇਕਰ ਅਦਾਲਤ ਨੂੰ ਲੱਗਦਾ ਹੈ ਕਿ ਤੁਹਾਡੇ ਖਿਲਾਫ ਝੂਠਾ ਕੇਸ ਦਾਇਰ ਹੋ ਗਿਆ, ਤਾਂ ਤੁਸੀਂ ਮਾਣਹਾਨੀ ਦਾ ਕੇਸ ਦਾਇਰ ਕਰਵਾ ਸਕਦੇ ਹੋ, ਮੁਆਵਜ਼ੇ ਦੀ ਮੰਗ ਕਰ ਸਕਦੇ ਹੋ। ਅਤੇ ਇੱਕ ਹੋਰ ਸਵਾਲ, ਜੇਕਰ ਬਲਾਤਕਾਰ ਦਾ ਮਾਮਲਾ ਝੂਠਾ ਸਾਬਤ ਹੋ ਜਾਂਦਾ ਹੈ ਤਾਂ ਕੁੜੀ ਨੂੰ ਸਜ਼ਾ ਵੀ ਹੋ ਸਕਦੀ ਹੈਗੀ। ਜੇਕਰ ਅਦਾਲਤ ਦੇ ਵਿੱਚ ਇਹ ਸਾਬਤ ਹੋ ਜਾਂਦਾ ਹੈ ਕਿ ਕੁੜੀ ਨੇ ਬਲਾਤਕਾਰ ਦਾ ਝੂਠਾ ਕੇਸ ਦਾਇਰ ਕੀਤਾ ਹੈ, ਤਾਂ ਉਸ ਦੇ ਵਿਰੁੱਧ ਵੀ ਕੇਸ ਦਰਜ ਕਰਵਾਇਆ ਜਾ ਸਕਦਾ ਹੈ। ਜਿਵੇਂ ਕਿ ਅਸੀਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਉਸ ਨੂੰ 2 ਸਾਲ ਤੋਂ ਲੈ ਕੇ 10 ਸਾਲ ਤੱਕ ਦੀ ਕੈਦ ਤੇ ਜੁਰਮਾਨਾ ਵੀ ਹੋ ਸਕਦਾ ਹੈ। ਅਖੀਰ ਦੇ ਵਿੱਚ ਦੋਸਤੋ, ਅਸੀਂ ਕਹਿ ਸਕਦੇ ਹਾਂ ਕਿ ਝੂਠੇ ਬਲਾਤਕਾਰ ਦੇ ਮਾਮਲੇ ਦੇ ਵਿੱਚ ਕਿਸੇ ਵਿਅਕਤੀ ਦੀ ਜ਼ਿੰਦਗੀ ਨੂੰ, ਇੱਜ਼ਤ ਨੂੰ ਇਹ ਜਿਹੜਾ ਝੂਠਾ ਬਲਾਤਕਾਰ ਦਾ ਕੇਸ ਹੁੰਦਾ ਹੈ, ਉਹ ਉਸ ਵਿਅਕਤੀ ਦੀ, ਨਿਰਦੋਸ਼ ਵਿਅਕਤੀ ਦੀ ਜ਼ਿੰਦਗੀ ਨੂੰ ਬਰਬਾਦ ਕਰਕੇ ਰੱਖ ਦਿੰਦਾ ਹੈ। ਇਸ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ ਡਰਨ ਦੀ ਜਾਂ ਘਬਰਾਉਣ ਦੀ ਬਜਾਏ ਕਾਨੂੰਨ ਦੀ ਸਹੀ ਵਰਤੋਂ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ ਹੈ, ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੁੰਦਾ ਹੈ। ਦੋਸਤੋ, ਇਹ ਤਾਂ ਹੈਗੀ ਸੀ ਜਾਣਕਾਰੀ ਬਲਾਤਕਾਰ ਦੇ ਝੂਠੇ ਕੇਸ ਦੇ ਬਾਰੇ 'ਚ। ਜੇਕਰ ਤੁਹਾਡਾ ਵੀ ਕੋਈ ਯਾਰ, ਰਿਸ਼ਤੇਦਾਰ ਜਾਂ ਜਾਣਕਾਰ ਇਸ ਤਰ੍ਹਾਂ ਦੀ ਕਾਨੂੰਨੀ ਮੁਸੀਬਤ ਦੇ ਵਿੱਚ ਫਸ ਗਿਆ ਹੈ, ਤਾਂ ਫਿਰ ਇਹ ਵੀਡੀਓ ਤੁਸੀਂ ਉਹਨਾਂ ਦੇ ਨਾਲ ਸ਼ੇਅਰ ਕਰ ਸਕਦੇ ਹੋ ਤਾਂ ਜੋ ਉਹਨਾਂ ਦੀ ਵੀ ਹੈਲਪ ਹੋ ਸਕੇ।